ਦੇਸ਼ ਵਿਦੇਸ਼ ਵਿੱਚ ਬੈਠੀ ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਦਾਸ ਗੁਰਦੀਪ ਸਿੰਘ ਖਾਲਸਾ। ਗੁਰੂ ਪਿਆਰਿਓ, ਦਾਸ ਵੱਲੋਂ ਬੁਲਾਈ ਫਤਿਹ ਪ੍ਰਵਾਨ ਕਰ ਲਿਓ। ਆਖੋ ਗੱਜ ਵੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, 3-4 ਦਿਨਾਂ ਤੋਂ ਇੱਕ ਵੀਡੀਓ ਬਹੁਤ ਹੀ ਵਾਇਰਲ ਹੋ ਰਹੀ ਆ, ਜਿਹਦੇ ਵਿੱਚ ਮਜ਼ਦੂਰ ਗਰੀਬ ਬੀਬੀਆਂ ਇੱਕ ਜਾਤ ਹੰਕਾਰੀ ਧਨਾਢ ਬੰਦੇ ਤੇ ਇਹ ਇਲਜ਼ਾਮ ਲਗਾ ਰਹੀਆਂ ਕਿ ਸਾਨੂੰ ਉਸ ਜਾਤ ਹੰਕਾਰੀ ਬੰਦੇ ਨੇ ਜਦੋਂ ਉਹ ਉਹਨਾਂ ਦੀ ਪੈਲੀ 'ਚ ਵੜੇ ਕੱਖ ਚੁਗਣ ਲਈ, ਤਾਂ ਉਸ ਨੇ ਉਹਨਾਂ ਨੂੰ ਜਾਤੀ ਸੂਚਕ ਸ਼ਬਦ ਬੋਲੇ ਅਤੇ ਇੱਕ ਬੀਬੀ ਦੇ ਸੋਟੀ ਤੱਕ ਮਾਰ ਦਿੱਤੀ। ਤੇ ਗੁਰੂ ਪਿਆਰਿਓ, ਇਹੋ ਜਿਹੇ ਕਿ ਅਸਲ 'ਚ ਜਿਹੜੇ ਜਾਤ ਹੰਕਾਰੀ ਲੋਕ ਆ ਜਾਂ ਜਿਹੜੇ ਧਨਾਢ ਲੋਕ ਆ, ਜਿਨ੍ਹਾਂ ਦੇ ਦਿਮਾਗਾਂ ਵਿੱਚ ਜਾਤ ਪਾਤ ਦਾ ਗੰਦ ਆ, ਆਪਣੇ ਆਪ ਨੂੰ ਉੱਚਾ ਸਮਝਣ ਦਾ ਗੰਦ ਆ, ਜਾਂ ਆਪਣੇ ਆਪ ਨੂੰ ਅਮੀਰ ਸਮਝਦੇ ਕਿ ਅਸੀਂ ਬੜੇ ਅਮੀਰ ਲਾਲੇ ਲੈਂਡਲਾਰਡ ਬੰਦੇ ਆ ਤੇ ਗਰੀਬਾਂ ਨੂੰ ਕੀੜੇ ਮਕੌੜੇ ਸਮਝਦੇ ਆ। ਅਸਲ 'ਚ ਇਹ ਲੋਕ ਗੰਦੇ ਨਾਲੇ ਦੀ ਪੈਦਾਇਸ਼ ਆ। ਇਹ ਲੋਕਾਂ ਦਾ ਕੋਈ ਧਰਮ, ਕੋਈ ਜਾਤ, ਕੋਈ ਫਿਰਕਾ ਨਹੀਂ ਹੁੰਦਾ ਇਹਨਾਂ ਲੋਕਾਂ ਦਾ, ਕਿਉਂਕਿ ਇਹਨਾਂ ਲੋਕਾਂ ਦੇ ਦਿਮਾਗ 'ਚ ਜਾਤ ਪਾਤ ਦਾ ਕੀੜਾ ਆ, ਪੈਸੇ ਦਾ ਕੀੜਾ ਆ ਕਿ ਅਸੀਂ ਅਮੀਰ ਲੋਕ ਆ ਤੇ ਅਸੀਂ ਬੜੇ ਕਿਤੇ ਕਹਿ ਲਈਏ ਵੀ ਟੱਲ ਤੇ ਚੜ੍ਹੇ ਆ। ਪਰ ਸਭ ਤੋਂ ਵੱਡੀ ਗੱਲ ਤੇ ਇਹ ਹੁੰਦੀ ਆ ਵੀ ਮੈਂ ਬੀਬੀਆਂ ਦੀ ਵੀਡੀਓ ਵੇਖੀ ਵੀ ਕਿਸੇ ਬੰਦੇ ਨੇ ਵੀਡੀਓ ਬਣਾਈ ਤੇ ਉਹ ਬੀਬੀਆਂ ਆਪਣਾ ਦੁੱਖ ਜ਼ਾਹਿਰ ਕਰ ਰਹੀਆਂ ਤੇ ਬੜੀ ਮਾੜੀ ਗੱਲ ਆ। ਪਰ ਹੈਰਾਨੀ ਇਸ ਗੱਲ ਤੋਂ ਹੁੰਦੀ ਆ ਵੀ ਕੀ ਉਹ ਜਿਸ ਪਿੰਡ 'ਚ ਉਹ ਬੀਬੀਆਂ ਰਹਿ ਰਹੀਆਂ ਜਾਂ ਜਿਸ ਜ਼ਿਲ੍ਹੇ 'ਚ ਉਹ ਬੀਬੀਆਂ ਰਹਿ ਰਹੀਆਂ, ਕੀ ਗੱਲ ਉੱਥੇ ਇੱਕ ਵੀ ਮਰਦ ਸੂਰਮਾ ਹੈ ਨਹੀਂ ਜਿਹੜਾ ਉਸ ਕੁੱਤੇ ਜਾਤ ਹੰਕਾਰੀ ਨੂੰ ਜਾ ਕੇ ਨਾ ਸਵਾਲ ਕਰ ਸਕੇ ਜਾਂ ਉਹ 'ਤੇ ਜਾ ਕੇ ਪਰਚਾ ਪਵਾ ਸਕੇ ਜਾਂ ਉਹਦੇ ਸਿਰ 'ਚ, ਕੁੱਤੇ ਬੰਦੇ ਦੇ ਸਿਰ 'ਚ ਛੱਤਰ ਮਾਰ ਸਕੇ? ਬੜੀ ਹੈਰਾਨੀ ਵਾਲੀ ਗੱਲ ਆ ਵੀ ਉੱਦਾਂ ਆਪਾਂ ਕਹਿੰਦੇ ਅਸੀਂ 85% ਆ, ਸਾਡੀ ਗਿਣਤੀ ਵੱਧ ਆ, ਤੇ ਇੱਥੇ ਜਦੋਂ ਸਾਨੂੰ ਸਾਡੀਆਂ ਧੀਆਂ ਭੈਣਾਂ ਧੱਕਾ ਹੋ ਜਾਂਦਾ ਆ, ਉਦੋਂ ਕੋਈ ਬੰਦਾ ਨਜ਼ਰ ਨਹੀਂ ਆਉਂਦਾ। ਉਦੋਂ ਫਿਰ ਬਾਹਰੋਂ ਕੋਈ ਆਪਾਂ ਕਹੀਏ ਨਿਹੰਗ ਸਿੰਘ ਜਥੇਬੰਦੀਆਂ ਜਾਂ ਸਮਾਜਿਕ ਜਥੇਬੰਦੀਆਂ ਜਾਂ ਧਾਰਮਿਕ ਜਥੇਬੰਦੀਆਂ, ਉਹ ਇਨਸਾਫ ਦਿਵਾਉਂਦੀਆਂ ਆ ਕੇ ਪੀੜਤਾਂ ਨੂੰ। ਬੜੀ ਹੈਰਾਨੀ ਦੀ ਗੱਲ ਹੈ ਗੁਰੂ ਪਿਆਰਿਓ, ਵੇਖੋ ਵੀ ਉਸ ਪਿੰਡ 'ਚ ਇੱਕ ਵੀ ਬੰਦਾ ਨਹੀਂ ਹੈਗਾ, ਸੂਰਮਾ ਨਹੀਂ ਹੈਗਾ ਜਿਹੜਾ ਉਹਨੂੰ ਜਾ ਕੇ ਛਿੱਤਰ ਮਾਰ ਸਕੇ, ਵੀ ਉਸ ਪਿੰਡ ਦਾ ਸਰਪੰਚ, ਉਸ ਪਿੰਡ ਦਾ ਕੌਂਸਲਰ, ਉਸ ਪਿੰਡ ਦਾ ਕੋਈ ਵੀ ਹੈ ਨਹੀਂ। ਤੇ ਇੱਕ ਹੋਰ ਗੱਲ ਕਰਾਂਗੇ ਵੀ 3-4 ਦਿਨ ਕੀ ਮੇਰੇ ਜ਼ਿਆਦਾ ਦਿਨ ਹੋ ਗਏ ਆ, ਤੇ ਉਹ ਪਿੱਛੇ ਜਿਹੇ ਇੱਕ ਵੀਡੀਓ ਵਾਇਰਲ ਹੋਈ ਸੀ ਇੱਕ ਵੀਰ ਮੇਰੇ ਭਰਾ ਦੀ, ਵੀ ਜਿਹੜਾ ਕਹਿ ਰਿਹਾ ਸੀ ਵੀ ਜੇਕਰ ਗੁਰੂ ਰਵਿਦਾਸ ਮਹਾਰਾਜ ਨੂੰ ਜਿਹਨੇ ਭਗਤ ਲਿਖਿਆ, ਆਪਾਂ ਉਹਦੀ ਧੌਣ ਘਰ ਜਾ ਕੇ ਵੱਢਾਂਗੇ। ਮੈਂ ਉਸ ਵੀਰ ਨੂੰ ਕਹਿਣਾ ਚਾਹੁੰਦਾ ਤੇ ਜਿੰਨੇ ਲੋਕ ਉਸ ਵੀਰ ਦੇ ਸਮਰਥਨ 'ਚ ਸੀ, ਮੈਂ ਕਹਿਣਾ ਚਾਹੁੰਦਾ ਵੀ ਹੁਣ ਤੁਸੀਂ ਉਹ ਜਾਤ ਹੰਕਾਰੀ ਦੀ ਧੌਣ ਵੱਢਣ ਕਦੋਂ ਜਾ ਰਹੇ ਹੋ ਭਾਜੀ?
ਕੀ ਗੱਲ ਹੁਣ ਤੁਹਾਡੀਆਂ ਲੱਤਾਂ 'ਚ ਪਾਕ ਪੈ ਗਈ ਆ, ਜਾਂ ਤੁਹਾਡੀ ਜ਼ਬਾਨ ਨੂੰ ਲਕੂਆ ਮਾਰ ਗਿਆ, ਜਾਂ ਤੁਹਾਡੇ ਪੈਰ ਤੁਰ ਨਹੀਂ ਰਹੇ ਘਰੋਂ, ਵੀ ਜਾਂ ਹੁਣ ਉਹ ਜਾਤ ਹੰਕਾਰੀ ਨਾਲ ਤੁਹਾਡੀ ਹਿੰਮਤ ਨਹੀਂ ਹੈਨੀ ਤੁਹਾਡਾ ਪੰਗਾ ਲੈਣ ਦੀ? ਸਿਰਫ ਗੁਰੂ ਪਿਆਰਿਓ, ਇਹ ਜਿਹੜੇ ਲੋਕ ਹੈ ਨਾ ਅਸਲ 'ਚ, ਜਿਹੜੇ ਜਾਤ ਹੰਕਾਰ ਕਰਦੇ ਆ, ਆਪਣੇ ਪੈਸੇ ਦਾ ਹੰਕਾਰ ਕਰਦੇ ਆ, ਜਾਂ ਆਪਣੇ ਆਪ ਨੂੰ ਸੋਚਦੇ ਕਿ ਅਸੀਂ ਇੱਕ ਆਪਣੇ ਜਾਤ ਦੀ ਗੁਰੂ ਦੇ ਘਰ ਹੋ ਗਏ ਆ, ਵੀ ਵਿਸ਼ੇਸ਼ ਜਾਤ ਆ ਸਾਡੇ ਗੁਰੂ ਦੀ ਤਾਂ ਅਸੀਂ ਉਹਦੇ ਘਰ ਹੋ ਗਏ ਤੇ ਅਸੀਂ ਟੱਲ ਤੇ ਚੜ੍ਹ ਗਏ ਆ, ਵੀ ਉਹ ਸਾਡਾ ਹੀ ਗੁਰੂ ਆ ਜਾਂ ਸਾਡਾ ਹੀ ਸ਼ਹੀਦ ਆ। ਇਹ ਲੋਕ ਅਸਲ 'ਚ ਸਿੱਖੀ ਦੇ ਦੁਸ਼ਮਣ ਆ, ਸਿੱਖੀ ਵਿਚਾਰਧਾਰਾ ਦੇ ਦੁਸ਼ਮਣ ਆ, ਇਹ ਲੋਕ ਪੱਗ ਦੇ ਦੁਸ਼ਮਣ ਆ ਗੁਰੂ ਪਿਆਰਿਓ। ਉਹ ਕਿਵੇਂ? ਵੀ ਇਹ ਲੋਕ ਪਤਾ ਕੀ ਕਰਦੇ ਆ, ਹੁਣ ਜਦੋਂ ਕੋਈ ਭੇਖੀ ਬੰਦਾ ਜਿਹਨੇ ਬਾਣਾ ਪਾਇਆ ਹੋਵੇ, ਗੁਰੂ ਮਹਾਰਾਜ ਦਾ ਜਿਹਨੇ ਬਾਣਾ ਪਾਇਆ ਹੋਵੇ, ਪਰ ਸਿੱਖੀ ਵਿਚਾਰਧਾਰਾ ਤੋਂ ਉਹ ਕੋਹਾਂ ਦੂਰ ਹੁੰਦਾ ਆ। ਜਦੋਂ ਉਹ ਬੰਦਾ ਭੇਖੀ, ਉਹ ਬੰਦਾ ਨਸ਼ਾ ਪੱਤਾ ਕਰਦਾ ਕਿਤੇ ਫੜਿਆ ਜਾਂਦਾ, ਜਾਂ ਗੁਰਬਾਣੀ ਦੇ ਉਲਟ ਕੋਈ ਕੰਮ ਕਰਦਾ ਫੜਿਆ ਜਾਂਦਾ, ਮੂਰਤੀ ਪੂਜਾ ਕਰਦਾ ਫੜਿਆ ਜਾਂਦਾ, ਕਿਸੇ ਬਾਬੇ ਦੀ ਚੌਂਕੀ ਭਰਦਾ ਫੜਿਆ ਜਾਂਦਾ, ਕਿਸੇ ਡੇਰੇਵਾਦ ਦੇ ਡੇਰੇ ਦੀ ਜਾ ਕੇ ਸਾਧ ਦੇ ਤਲਵੇ ਚੱਟਦਾ ਫੜਿਆ ਜਾਂਦਾ, ਜਾਂ ਵੀਡੀਓ ਵਾਇਰਲ ਹੁੰਦੀ, ਫੋਟੋ ਵਾਇਰਲ ਹੁੰਦੀ, ਤੇ ਇਹ ਲੋਕ ਜਿਹੜੇ ਆਪੂ ਬਣੇ ਨਕਲੀ ਅੰਬੇਡਕਰੀ ਆ, ਕੁਝ ਕੁ ਲੋਕ ਜਿਹੜੇ ਆਪੂ ਬਣੇ ਆਪਣੇ ਕਹੇ ਅੰਬੇਡਕਰੀ ਜਾਂ ਬੋਧੀ ਆ, ਇਹ ਲੋਕ ਧੜਾ ਧੜ ਭੰਡਣਾ ਸ਼ੁਰੂ ਕਰ ਦਿੰਦੇ ਸਿੱਖਾਂ ਨੂੰ ਵੀ ਸਿੱਖਾਂ ਦੇ ਜਾਤ ਪਾਤ ਬੜੀ ਆ, ਸਿੱਖ ਤੇ ਨਸ਼ੇ ਬੜੇ ਕਰਦੇ ਆ ਜੀ, ਸਿੱਖ ਤੇ ਆਹ ਵੇਖੋ ਗੁਰਬਾਣੀ ਦੇ ਮੁਤਾਬਕ ਚੱਲ ਨਹੀਂ ਰਹੇ, ਗੁਰੂ ਮਹਾਰਾਜ ਨੇ ਤਾਂ ਪਖੰਡਾਂ ਚੋਂ ਕੱਢਿਆ। ਜੇਕਰ ਤੁਸੀਂ ਅੰਬੇਡਕਰੀ ਏ, ਤੁਸੀਂ ਬੋਧੀ ਏ ਭਾਈ ਸਾਹਿਬ, ਤਾਂ ਬਾਬਾ ਸਾਹਿਬ ਨੇ ਵੀ ਆਪਣੀਆਂ 22 ਪ੍ਰਤਿਗਿਆਵਾਂ 'ਚ ਇੱਕ ਗੱਲ ਸਪਸ਼ਟ ਕੀਤੀ ਆ ਕਿ ਮੈਂ ਸ਼ਰਾਬ ਨਹੀਂ ਪੀਵਾਂਗਾ, ਮੈਂ ਜਾਤ ਪਾਤ ਤੇ ਪਹਿਰਾ ਨਹੀਂ ਦੇਵਾਂਗਾ, ਮੈਂ ਕਰਮਕਾਂਡ ਤੇ ਪਹਿਰਾ ਨਹੀਂ ਦੇਵਾਂਗਾ, ਮੈਂ ਕੋਈ ਵੀ ਐਸਾ ਕੰਮ ਨਹੀਂ ਕਰਾਂਗਾ ਜਿਹੜਾ ਬੁੱਧ ਮਹਾਤਮਾ ਜੀ ਦੀ ਵਿਚਾਰਧਾਰਾ ਤੋਂ ਉਲਟ ਹੋਵੇ। ਪਰ ਜਿੰਨੇ ਵੀ ਮੈਂ ਅੱਜ ਤੱਕ ਵੇਖੇ ਆ, ਜਿੰਨੇ ਵੀ ਬੰਦੇ ਵੇਖੇ ਆ ਮੈਂ ਨਕਲੀ ਬੋਧੀ, ਕੁਝ ਕੁ ਅੰਬੇਡਕਰ ਜਿੰਨੇ ਕੁ ਬਣੇ ਫਿਰਦੇ ਅੰਬੇਡਕਰੀਏ, ਇਹ ਸਾਰੇ ਸ਼ਰਾਬ ਨਾਲ ਡੱਕੇ ਹੁੰਦੇ ਰਾਤਾਂ ਨੂੰ, ਬੀੜੀਆਂ ਦੇ ਬੰਡਲ ਚਾਰ ਚਾਰ ਰੋਜ਼ ਦੇ ਪੀ ਜਾਂਦੇ ਆ, ਸਿਗਰਟਾਂ ਦੀ ਡੱਬੀਆਂ ਇਹਨਾਂ ਜੇਬ 'ਚ ਹੁੰਦੀਆਂ ਆ, ਕੂਲ ਲਿਪਾਂ ਇਹ ਲਾਉਂਦੇ ਆ, ਇਹ ਤਾਂ ਕਿ ਉਹ ਭਈਏ ਜਿਹੜੇ ਜਨਤਾਈਆਂ ਖਾਂਦੇ ਆ ਉਹ ਵੀ ਨਹੀਂ ਛੱਡਦੇ, ਆਪ ਇਹ ਕੱਖ ਨਹੀਂ ਛੱਡਦੇ ਗੁਰੂ ਪਿਆਰਿਓ, ਵੀ ਕੋਈ ਐਸੇ ਪ੍ਰਕਾਰ ਦਾ ਨਸ਼ਾ ਹੀ ਹੈ ਨਹੀਂ ਜਿਹੜਾ ਇਹ ਨਹੀਂ ਕਰਦੇ। ਪਰ ਭੰਡਣਾ ਸਿਰਫ ਇਹਨਾਂ ਨੇ ਕੀ ਹੁੰਦਾ ਆ, ਸਿੱਖਾਂ ਨੂੰ ਵੀ ਹਾਏ ਸਿੱਖ ਮੂਰਤੀ ਪੂਜਾ ਕਰਦੇ। ਪਰ ਤੁਸੀਂ ਜਿਹੜੀ ਬਾਬਾ ਸਾਹਿਬ ਦੀ ਮੂਰਤੀ ਪੂਜੀ ਜਾਂਦੇ ਏ, ਬਾਬਾ ਸਾਹਿਬ ਨੂੰ ਨਿੱਤ ਤੁਸੀਂ ਫੁੱਲ ਚੜਾਉਂਦੇ ਏ, ਇਹ ਗਲਤ ਨਹੀਂ ਆ? ਇਹ ਕਰਮਕਾਂਡ ਨਹੀਂ ਆ? ਇਹ ਪਖੰਡ ਨਹੀਂ ਆ? ਤੁਸੀਂ ਸਿਰਫ ਸਿੱਖਾਂ ਨੂੰ ਭੰਡਣਾ ਹੁੰਦਾ ਆ ਬਸ। ਤਾਂ ਇਹ ਅਸਲ 'ਚ ਇਹ ਲੋਕ ਗੁਰੂ ਪਿਆਰੇ ਉਹ ਆ, ਇਹ ਬ੍ਰਾਹਮਣਵਾਦ ਵੱਲੋਂ ਫੈਲਾਏ ਗਏ ਡੇਰਾਵਾਦ ਦੀਆਂ ਆਪਣੇ ਕਹਿ ਲਈਏ ਵੀ ਪੈਦਾਇਸ਼ਾਂ ਆ। ਇਹਨਾਂ ਨੇ ਡੇਰਾਵਾਦ ਨੇ ਇਹਨਾਂ ਦਾ ਇੰਨਾ ਕੁ ਬ੍ਰੇਨ ਵਾਸ਼ ਕਰ ਦਿੱਤਾ ਇਹਨਾਂ ਮੂਰਖ ਲੋਕਾਂ ਦਾ ਵੀ ਇਹਨਾਂ ਨੂੰ ਪਤਾ ਹੀ ਨਹੀਂ ਆ ਵੀ ਅਸੀਂ ਸਿੱਖੀ ਵਿਚਾਰਧਾਰਾ ਦੁਸ਼ਮਣ ਬਣ ਗਏ ਆ। ਗਲਤ ਦਾ ਵਿਰੋਧ ਕਰੋ, ਅਸੀਂ ਵੀ ਕਰਦੇ, ਹਿੱਕ ਠੋਕ ਕੇ ਕਰਦੇ ਆ, ਪਰ ਜਿੱਥੇ ਸਿੱਖ ਕੋਈ ਚੰਗਾ ਕਰ ਰਿਹਾ ਉੱਥੇ ਵੀ ਖੜੋ ਭਾਈ, ਉੱਥੇ ਤੁਹਾਨੂੰ ਮੌਤ ਪੈ ਜਾਂਦੀ ਹੈ ਖੜਨ ਲੱਗਿਆਂ। ਹੁਣ ਲਾਹੋ ਭਲਾ ਉਹਦੀ ਧੌਣ ਘਰ ਜਾ ਕੇ, ਜਿਹਨੇ ਸਾਡੀਆਂ ਧੀਆਂ ਭੈਣਾਂ ਮਾਤਾਵਾਂ ਨੂੰ ਗਲਤ ਬੋਲਿਆ ਜਾਂ ਵਿਚਾਰੀਆਂ ਨੇ ਸੋਟੀਆਂ ਮਾਰੀਆਂ। ਹੁਣ ਤੁਹਾਨੂੰ ਨਹੀਂ ਨਜ਼ਰ ਆਇਆ ਕੁਛ ਵੀ? ਹੁਣ ਨਹੀਂ ਨਿਕਲਣਾ ਘਰੋਂ ਬਾਹਰ।
ਹੁਣ ਕਿਹਦਾ ਕਿਹੜੀ ਖੁੱਡ 'ਚ ਵੜ ਗਏ ਇਹ ਲੋਕ। ਅਸਲ 'ਚ ਭਰਾਵੋ, ਮੇਰੀ ਤੁਹਾਡੇ ਸਿੱਖ ਸੰਗਤ ਦੇ, ਆਪਣੇ ਭਾਰਤੀ ਲੋਕਾਂ ਦੇ, ਆਪਣੇ ਪੰਜਾਬੀਆਂ ਦੇ ਚਰਨਾਂ 'ਚ ਬੇਨਤੀ ਆ, ਇਹਨਾਂ ਬੇਵਕੂਫ ਲੋਕਾਂ ਦੇ ਪਿੱਛੇ ਨਾ ਲੱਗੋ। ਇਹਨਾਂ ਦਾ ਕੋਈ ਸਟੈਂਡ ਨਹੀਂ ਗੁਰੂ ਪਿਆਰਿਓ। ਇਹ ਸਿਰਫ ਆਪਣੇ ਆਪ ਨੂੰ ਇੱਕ ਯੋਧਾ ਬਣਾਉਣ ਦੇ ਚੱਕਰ 'ਚ ਲੋਕਾਂ 'ਚ ਪਾੜ ਪਾ ਰਹੇ ਆ। ਡੇਰੇ ਵੱਲੋਂ ਅਪਾਇੰਟ ਕੀਤੇ ਗਏ ਲੋਕ, ਇਹਨਾਂ ਦਾ ਬ੍ਰੇਨ ਵਾਸ਼ ਕੀਤਾ ਗਿਆ, ਇਹਨਾਂ ਦੇ ਬ੍ਰੇਨ ਵਿੱਚ ਤੂੜੀ ਭਰੀ ਗਈ ਆ, ਇਹਨਾਂ ਨੂੰ ਪਤਾ ਹੀ ਨਹੀਂ ਕੱਖ ਵੀ ਅਸੀਂ ਕੀ ਕਰ ਰਹੇ ਆ। ਸੋ ਆਪ ਗੁਰਬਾਣੀ ਪੜ੍ਹੋ। ਜੇਕਰ ਆਪਾਂ ਚਾਹੁੰਦੇ ਆ ਕਿ ਆਪਾਂ ਕਿਸੇ ਤੋਂ, ਸਾਡੇ ਦੁਸ਼ਮਣ ਨਾਲ ਆਪਾਂ ਪੰਗਾ ਲੈਣਾ, ਦੁਸ਼ਮਣ, ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੁੱਤ ਬਣੀਏ, ਅੰਮ੍ਰਿਤਪਾਨ ਕਰੀਏ ਤੇ ਖੁਦ ਆਪਣੇ ਤੇ ਹੁੰਦੇ ਜ਼ੁਲਮਾਂ ਦਾ ਬਦਲਾ ਲਈਏ। ਰੋਣੇ ਪਿੱਟਣੇ ਰੋਣ ਨਾਲ ਕੁਝ ਨਹੀਂ ਹੋਣਾ। ਸਾਡੀ ਧੀਆਂ ਭੈਣਾਂ ਦੀ ਰਾਖੀ ਕਿਸੇ ਕੰਜਰ ਨੇ ਬਾਹਰੋਂ ਆ ਕੇ ਨਹੀਂ ਕਰਨੀ, ਸਾਨੂੰ ਆਪ ਕਰਨੀ ਪੈਣੀ ਆਪਣੀ ਧੀਆਂ ਦੀ ਰਾਖੀ, ਆਪਣੀਆਂ ਮਾਤਾਵਾਂ ਦੀ ਰਾਖੀ। ਕਿਸੇ ਤੇ ਆਪਾਂ ਉਹ ਨਾ ਕਰੀਏ, ਹੱਕ ਜਤਾਈਏ ਵੀ ਕੋਈ ਆਵੇ ਸਾਡੀ ਧੀਆਂ ਭੈਣਾਂ ਦੀ ਰਾਖੀ ਕਰੇ। ਰਾਜਨੀਤਿਕ ਪਾਰਟੀਆਂ ਦੇ ਵਾਚੋ ਵਿੱਚ ਵੜੋ, ਨੇਤਾ ਬਣੋ, ਲੀਡਰ ਬਣੋ, ਇਲੈਕਸ਼ਨ ਲੜੋ। ਇੰਨੀਆਂ ਕੁ ਬੇਨਤੀਆਂ ਗੁਰੂ ਪਿਆਰਿਓ ਪ੍ਰਵਾਨ ਕਰ ਲਿਓ। ਤੇ ਇਹੋ ਜਿਹੇ ਲੋਕ ਜਿਹੜੇ ਜਾਤ ਹੰਕਾਰੀ ਆ, ਉਹ ਹਰ ਇੱਕ ਜਾਤ ਵਿੱਚ ਆ, ਹਰ ਇੱਕ ਧਰਮ ਵਿੱਚ ਆ, ਜਿਨ੍ਹਾਂ ਦਾ ਕਿਸੇ ਵੀ ਗੁਰੂ ਨਾਲ, ਕਿਸੇ ਵੀ ਸ਼ਹੀਦ ਨਾਲ ਕੋਈ ਵਾਸਤਾ ਨਹੀਂ ਆ। ਸਿਰਫ ਇਹ ਲੋਕ ਸਿੱਖਾਂ ਵਿੱਚ ਪਾੜ ਪਾਉਣ ਨੂੰ ਆਉਂਦੇ ਆ, ਸਿੱਖਾਂ ਨੂੰ ਭੰਡਣ ਦੀ ਜਿਹੜੀ ਕਿ ਇਹਨਾਂ ਦੀ ਮਨੋਰਥ ਆ, ਉਹੀ ਇਹਨਾਂ ਦਾ ਬਸ ਹੁੰਦਾ ਆ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰ ਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।